ਨੇ ਲਿਆ ਰੇ ਇਪੈਕਟਾ ਜੋ ਅਸੀਂ ਪ੍ਰੋਵਾਈਡ ਕੀਤਾ ਉਤੋਂ ਹੀ ਚੀਜ਼ਾਂ ਲੈ ਰਹੇ ਨੇ ਫਿਰ ਇਹਨਾਂ ਵਿੱਚ ਅਸੀਂ ਜਿਵੇਂ ਗੋਬਰ ਪਾਈ ਜਾਂਦੀ ਹੈ ਵਰਮੀ ਕੰਪੋਸਟ ਗੰਡੋਆ ਦੀ ਖਾਦ ਪਾਈ ਜਾਂਦੀ ਹੈ ਨਾਲ ਕੋਕੋ ਪੀਟ ਪਾਈ ਜਾਂਦੀ ਹੈ ਤਾਂ ਇਹ ਸਾਰੀ ਚੀਜ਼ਾਂ ਆਨਲਾਈਨ ਲਰਨ ਕਰਨ ਨੂੰ ਮੈਨੂੰ ਮਿਲੀਆਂ ਮੈਂ ਜੀ ਐਜ਼ ਅ ਕੰਪਿਊਟਰ ਟੀਚਰ ਜੌਬ ਕਰਦਾ ਹਾਂ ਜੀ ਤੇ ਕੰਪਿਊਟਰ ਟੀਚਰ ਜੌਬ ਹੁੰਦੇ ਆ ਹੋਇਆ ਜਿਵੇਂ ਮੈਂ ਤੁਹਾਨੂੰ ਕਹਿ ਰਿਹਾ ਕਿ ਫੀਲਡ ਮੇਰਾ ਕੰਪਿਊਟਰ ਦਾ ਹੈ ਪਰ ਕੰਪਿਊਟਰ ਦੇ ਫੀਲਡ ਦੇ ਨਾਲ ਹੁੰਦੇ ਆ ਇੱਕ ਮੇਰਾ ਰੁਝਾਨ ਬਣ ਕੇ ਮੈਨੂੰ ਬਹੁਤ ਜਿਹਾ ਆਨਲਾਈਨ ਸਿੱਖਣ ਨੂੰ ਮੈਨੂੰ ਮਿਲ ਗਈਆਂ ਤੇ ਆਨਲਾਈਨ ਸਿੱਖਣ ਦੇ ਵਿੱਚ ਮੇਰੀ ਇਹ ਗਾਰਡਨਿੰਗ ਵਾਲੇ ਪਾਸੇ ਬਹੁਤ ਜ਼ਿਆਦਾ ਮੇਰੀ ਰੁਚੀ ਵਧ ਗਈ ਕਿਉਂਕਿ ਜਦੋਂ ਸਵੇਦੀ ਤੁਸੀਂ ਦੱਸਿਆ ਸੀ ਕਿ ਜੇ ਸ਼ੁਰੂਆਤ ਕਰੀ ਦੀ ਸਵੇਰੇ ਤਾਂ ਜਦੋਂ ਉੱਪਰ ਆਈਦਾ ਤਾਂ ਕਿਤੇ ਨਾ ਕਿਤੇ ਕੋਈ ਪਾਣੀ ਦੀ ਲੋੜ ਹੈ ਜਾਂ ਕਿਤੇ ਕੋਈ ਬੂਟੇ ਦੀ ਕਿਉਂਕਿ ਪੰਛੀ ਜਾਂ ਕੋਈ ਹੋਰ ਜਾਨਵਰ ਵੀ ਕਿਸੇ ਵੇਲੇ ਵਿੱਚ ਆਉਂਦੇ ਨੇ ਤਾਂ ਉਸ ਸਮੇਂ ਉਸ ਸੀਜ਼ ਨੂੰ ਉਹ ਪ੍ਰੋਪਰ ਤਰੀਕੇ ਨਾਲ ਸਾਹਮਣੇ ਲੈ ਕੇ ਆਉਂਦਾ ਕਿ ਆਪਾਂ ਉੱਥੇ ਉਹ ਬਿੱਲੀਆਂ ਨੇ ਜਾਂ ਕੋਈ ਗਮਲਾ ਸੁੱਟਦਾ ਜਾਂ ਉਹਨੂੰ ਮੈਂ ਸਹੀ ਕਰਦਾ ਜਾਂ ਇਹ ਤੁਸੀਂ ਮੈਨੂੰ ਦੱਸੋ ਕਿ ਮੈਂ ਸਪਰੇਅ ਕਿਵੇਂ ਕਰਨੀ ਆ ਤਾਂ ਉਹ ਸਾਰਾ ਕੁਝ ਜਿਹੜਾ ਆ ਉਹ ਇਹਦੇ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾਂਦਾ ਸਾਸੀਗਾ ਦੋਸਤੋ ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤਸਵੀਰਾਂ ਬਖਾਵਾਂਗੇ ਤੁਹਾਨੂੰ ਸ਼੍ਰੀ ਅਮਰਸਾਹਬ ਸਾਹਿਬ ਦੀਆਂ ਉਸ ਪਰਿਵਾਰ ਦੀਆਂ ਜਿਸ ਪਰਿਵਾਰ ਵਿੱਚ ਸਰਦਾਰ ਜੀ ਨੇ ਘਰ ਦੀ ਛੱਤ ਉੱਤੇ ਹੀ ਜਿਹੜਾ ਕਿ ਗਾਰਡਨ ਬਣਾਤਾ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਇਹ ਜਿਹੜੇ ਫੁੱਲ ਨੇ ਘਰ ਦੀ ਛੱਤ ਉੱਤੇ ਲਗਾਏ ਗਏ ਨੇ ਅਤੇ ਫੁੱਲ ਵੀ ਜਿਹੜੇ ਨੇ 10 ਤੋਂ 12 ਤਰ੍ਹਾਂ ਦੇ ਫੁੱਲ ਲਗਾਏ ਗਏ ਨੇ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਤੇ ਘਰ ਦੀ ਜਿਹੜੀ ਛੱਤ ਨੂੰ ਬਹੁਤ ਸੋਹਣਾ ਨਾਲੇ ਗਾਰਡਨ ਦੇ ਰੂਪ ਵਿੱਚ ਜਿਹੜਾ ਕਿ ਤਿਆਰ ਕੀਤਾ ਵਾ ਗੱਲਬਾਤ ਵੀ ਕਰਾਂਗੇ ਸਰਦਾਰ ਜੀ ਨਾਲ ਪੁੱਛਾਂਗੇ ਕਿੰਨੇ ਸਾਲ ਦੀ ਮਿਹਨਤ ਇਹਨਾਂ ਨੇ ਹਾਂ ਜੀ ਸਾਡੀ ਬਹੁਤ ਬਹੁਤ ਵਾਅਦਤ ਹੈ ਜੀ ਸਾਸਿਕਾ ਭਾਜੀ ਧੰਨਵਾਦ ਜੀ ਤੁਹਾਡਾ ਤੁਸੀਂ ਸਾਡੇ ਤੱਕ ਪਹੁੰਚ ਕੀਤੀ ਹੈ ਸਾਡੇ ਇਸ ਮਿਹਨਤ ਨੂੰ ਦਰਸ਼ਕਾਂ ਤੱਕ ਪਹੁੰਚਾਉਣ ਦਾ ਯਤਨ ਕੀਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਰੁਝੇਵਿਆਂ ਵਿੱਚੋਂ ਸਾਡੇ ਲਈ ਸਮਾਂ ਕੱਢਿਆ ਜੀ ਕਿਸ ਤਰ੍ਹਾਂ ਮਜਾ ਹੈ ਕਿ ਛੱਤ ਉੱਤੇ ਜਿਹੜਾ ਕੀ ਗਾਰਡਨ ਤਿਆਰ ਕੀਤਾ ਜਾਵੇ ਤੇ ਕੀ ਕਰਨ ਜਾਓਗੇ ਸਰ ਦੇਖੋ ਅਸੀਂ ਇਹ ਹੈ ਕਿ ਜਿਵੇਂ ਇਹ ਜੋ ਸਾਰੇ ਦੇ ਸਾਰੇ ਤੁਸੀਂ ਫੁੱਲਾਂ ਦੀ ਗੱਲ ਕੀਤੀ ਕਿ ਅਸੀਂ ਕਿਵੇਂ ਸ਼ੁਰੂਆਤ ਕੀਤੀ ਪਹਿਲਾਂ ਬਹੁਤ ਛੋਟੇ ਲੈਵਲ ਤੇ ਥੋੜੇ ਪੈਕੇਟ ਲਾ ਕੇ ਸ਼ੁਰੂ ਕੀਤੀ ਸੀ ਕਿਉਂਕਿ ਇਸ ਚੀਜ਼ ਦੀ ਇੰਨੀ ਰੁਝਾਨ ਨਹੀਂ ਸੀ ਨਾ ਇਹਨਰ ਰੁਚੀ ਸੀ ਪਰ ਬਾਅਦ ਵਿੱਚ ਜਦੋਂ ਦੇਖਿਆ ਕਿ ਕੁਦਰਤ ਦੇ ਨਾਲ ਬਹੁਤ ਸਾਰੇ ਐਸੇ ਖਲਵਾੜ ਹੋ ਰਹੇ ਨੇ ਤੇ ਅਕਸਰ ਅਸੀਂ ਇਹ ਕਹਿ ਦਿੰਦੇ ਹਾਂ ਕਿ ਬਾਹਰ ਜਾ ਕੇ ਅਸੀਂ ਬੂਟੇ ਲਾਈਏ ਅਸੀਂ ਬਾਹਰ ਜਾ ਕੇ ਆਹ ਕੰਮ ਕਰੀਏ ਪਰ ਮਨ ਵਿੱਚ ਇਹ ਚੀਜ਼ ਆਈ ਕਿ ਕਿਉਂ ਨਾ ਘਰ ਵਿੱਚੋਂ ਪਹਿਲੇ ਸ਼ੁਰੂਆਤ ਕੀਤੀ ਜਾਵੇ ਬਾਹਰ ਜਾ ਕੇ ਤਾਂ ਬਾਅਦ ਚ ਕਰਾਂਗੇ ਸੋ ਘਰ ਦੇ ਵਿੱਚ ਫਿਰ ਮੈਂ ਇਨਾ ਪੈਕਟਾਂ ਦੇ ਨਾਲ ਇਨਾ ਜੋ ਤੁਸੀਂ ਦੇਖ ਰਹੇ ਹੋ ਕਿ ਗਮਲਿਆਂ ਵਿੱਚ ਲਗਾਏ ਹੋਏ ਫੁੱਲ ਨੇ ਇਨਾਂ ਦੇ ਕੁਝ ਪਹਿਲਾਂ ਬੀਜ ਲਿਆਂਦੇ ਫਿਰ ਕੁਝ ਨਾਲ ਬਹੁਤ ਸਾਰੀ ਸਿੱਖਿਆ ਜਿਹੜੀ ਆ ਉਹ মিডিਆ ਤੋਂ ਲਿੱਤੀ ਆਨਲਾਈਨ YouTubes ਨੇ ਵਲੌਗਸ ਹੁੰਦੇ ਨੇ ਬਹੁਤ ਸਾਰੇ ਐਸੇ ਯਾਰ ਦੋਸਤ ਨੇ ਜਿਹੜੇ ਇਸ ਸੀਜ਼ਨ ਨਾਲ ਹੱਥ ਮਲਾਉਂਦੇ ਨੇ ਤੇ ਉਹਨਾਂ ਕੋਲ ਵੀ ਬਹੁਤ ਚੀਜ਼ ਜਿਹੜੀ ਆ ਇਹ ਸਿੱਖਣ ਨੂੰ ਮੈਨੂੰ ਮਿਲੀ ਇਨਾਂ ਕੋਲੋਂ ਅਬ ਇਹ ਦੱਸੋ ਵੀ ਵੀਰ ਜੀ ਇੰਡਸਟਰੀ ਫੁੱਲ ਆਏ ਨੇ ਕਿ ਸਾਧ ਤੋਂ ਕਿੰਨੇ ਤਰ੍ਹਾਂ ਦੇ ਫੁੱਲ ਨੇ ਇਹ ਜਿਹੜੇ ਕੀ ਕੀ ਨਾਮ ਆ ਥੋੜੇ ਫਲਾਵਰ ਇਹ ਦੂ ਸਾਂਝਾ ਕਰਦੇ ਤਾਂ ਲਗਭਗ 10 ਤੋਂ 12 ਵੈਰਾਈਟੀਆਂ ਨੇ ਇਹ ਜੋ ਸਰਦੀਆਂ ਦੇ ਸਾਰੇ ਫੁੱਲ ਤੁਸੀਂ ਦੇਖ ਰਹੇ ਹੋ ਜਿਨ੍ਹਾਂ ਵਿੱਚ ਮੈਰੀਗੋਲਡ ਹੈ ਕੈਲੈਂਡੋਲਾ ਹੈ ਪੈਂਜੀ ਹੈ ਡੇਲੀਆ ਹੈ ਫਿਰ ਜਿਹਨੂੰ ਅਸੀਂ ਜਾਫਰੀ ਬੋਲਦੇ ਨੇ ਉਹ ਆ ਕ੍ਰਿਸੈਂਥਮਮ ਗੁਲਦੋਦੀ ਆ ਫੇਰ ਸਾਈਕਲ ਪਿੱਛੇ ਪਿਟੂਨੀਆ ਤੁਸੀਂ ਦੇਖ ਰਹੇ ਹੋ ਪੈਂਜੀ ਹੈ ਹਾਈਬ੍ਰਿਡ ਹੈ ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ ਇਹ ਇੱਕ ਸਰਦੀਆਂ ਦੀ ਇੱਕ ਸੌਗਾਤ ਹੈ ਜ ਜਿਹਨਾਂ ਨੂੰ ਅਸੀਂ ਕਹਿੰਦੇ ਆ ਕਿ ਗਰਮੀਆਂ ਦੇ ਵਿੱਚ ਵੀ ਸਾਨੂੰ ਜਿਹੜੇ ਫੁੱਲ ਮਿਲਦੇ ਨੇ ਉਹਨਾਂ ਨਾਲੋਂ ਬਿਲਕੁਲ ਇਹਨਾਂ ਦੀ ਰੌਣਕ ਜਿਹੜੀ ਆ ਉਹ ਅਲੱਗ ਸਾਨੂੰ ਦੇਖਣ ਨੂੰ ਮਿਲਦੀ ਹੈ। ਇਹਨਾਂ ਦੀ ਸੌਗਤ ਜਿਹੜੀ ਤੁਸੀਂ ਛੱਤ ਉੱਤੇ ਫਲਾਵਾ ਲਗਾਏ ਨੇ ਇਹ ਸਾਰੇ ਆਰਗੈਨਿਕ ਖਾਤੀ ਨਾਲ ਤਿਆਰ ਕੀਤੇ ਜਾਂਦੇ ਨੇ ਕਿ ਜਾਂ ਕਿਸ ਤਰ੍ਹਾਂ ਤਿਆਰ ਹੁੰਦੇ ਨੇ। ਜੀ ਪਹਿਲਾਂ ਜੇਕਰ ਸ਼ੁਰੂਆਤ ਕੀਤੀ ਜਾਵੇ ਤਾਂ ਮਿੱਟੀ ਨੂੰ ਪਹਿਲਾਂ ਤਾਂ ਇੱਕ ਸ਼ਹਿਰ ਵਿੱਚ ਹੁੰਦੇ ਆਇਆ ਮਿੱਟੀ ਨੂੰ ਹੀ ਇਕੱਠਾ ਕਰਨਾ ਇੱਕ ਜਦੋਂ ਜ਼ਿਆਦਾ ਹੋ ਜਾਂਦੀ ਹੈ ਕਿ ਮਿੱਟੀ ਕਿਵੇਂ ਇਕੱਠੀ ਕੀਤੀ ਜਾਏ ਫਿਰ ਇਹਦੇ ਨਾਲ ਇਸ ਮਿੱਟੀ ਦੇ ਚੋਂ ਕਿ ਇਹ ਹੁਣ ਜ਼ਮੀਨ ਦੇ ਵਿੱਚੋਂ ਕੁਝ ਨਹੀਂ ਲੈ ਰਹੇ ਇਹ ਪੈਕਟਾ ਜੋ ਅਸੀਂ ਪ੍ਰੋਵਾਈਡ ਕੀਤਾ ਉਹ ਤੋਂ ਹੀ ਚੀਜ਼ਾਂ ਲੈ ਰਹੇ ਨੇ ਫਿਰ ਇਹਨਾਂ ਵਿੱਚ ਅਸੀਂ ਜਿਵੇਂ ਗੋਬਰ ਪਾਈ ਜਾਂਦੀ ਹੈ ਵਰਮੀ ਕੰਪੋਸਟ ਗੰਡੋਆਂ ਦੀ ਖਾਦ ਪਾਈ ਜਾਂਦੀ ਹੈ ਨਾਲ ਕੋਕੋ ਪੀਟ ਪਾਈ ਜਾਂਦੀ ਹੈ ਤਾਂ ਇਹ ਸਾਰੀ ਚੀਜ਼ਾਂ ਆਨਲਾਈਨ ਲਰਨ ਕਰਨ ਨੂੰ ਮੈਨੂੰ ਮਿਲੀਆਂ ਤੇ ਹੁਣ ਇਸ ਤੋਂ ਬਾਅਦ ਇਹ ਵੀ ਚੀਜ਼ ਦੇਖੀਦਾ ਕਿ ਜਦੋਂ ਇਹਨਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਪੈਸਟ ਲੱਗ ਜਾਂਦਾ ਹੈ ਕਿਸੇ ਤਰ੍ਹਾਂ ਦਾ ਕੋਈ ਕੀੜਿਆਂ ਦਾ ਅਟੈਕ ਹੋ ਜਾਂਦਾ ਹੁੰਦੇ ਵੀ ਨੇ ਤੇ ਉਹਨਾਂ ਦਾ ਵੀ ਲੜਨ ਦੇ ਲਈ ਅਸੀਂ ਇਹੀ ਸੋਚਿਆ ਕਿ ਕੁਦਰਤ ਦੇ ਨਾਲ ਅਸੀਂ ਕੁਦਰਤੀ ਚੀਜ਼ਾਂ ਨਾਲ ਹੀ ਸਾਰਾ ਇਹਨਾਂ ਦੀ ਸਾਂਭ ਸੰਭਾਲ ਕੀਤੀ ਜਾਵੇ ਜਿਵੇਂ ਸਾਨੂੰ ਘਰ ਦੇ ਵਿੱਚੋਂ ਹੀ ਜਿਵੇਂ ਲਾਲ ਮਿਰਚਾਂ ਦਾ ਪਾਊਡਰ ਹੋ ਗਿਆ ਫਿਰ ਖੱਟੀ ਲੱਸੀ ਹੋ ਗਈ ਤੇ ਉਹਨਾਂ ਚੀਜ਼ਾਂ ਦਾ ਸਪਰੇਅ ਦੇ ਨਾਲ ਕਰਕੇ ਅਸੀਂ ਬਹੁਤ ਸਾਰੇ ਐਸੀ ਬਿਮਾਰੀਆਂ ਤੋਂ ਵੀ निजात ਪਾਇਆ ਕਿ ਜਿਹਦੇ ਨਾਲ ਸਾਨੂੰ ਲੱਗਦਾ ਕਿ ਅਸੀਂ ਉਸ ਵਿੱਚ ਸਫਲ ਵੀ ਰਹੇ ਹਾਂ ਤੇ ਮੈਨੂੰ ਜੀ ਗਗਨ ਜੀ ਕੰਮ ਕੀ ਕਰਦੇ ਹੋ ਕਿਸ ਤਰ੍ਹਾਂ ਸਮਾਂ ਦੇ ਲੈਂਦੇ ਹੋ ਪਰਿਵਾਰ ਨੂੰ ਸਮਾਂ ਦੇਣਾ ਹੁੰਦਾ ਨਿਊਟ੍ਰੀਵ ਕਰਨੀ ਹੁੰਦੀ ਆ ਕਿਸ ਤਰ੍ਹਾਂ ਸਮਾਂ ਦੇ ਦਿੰਦੇ ਹੋ ਕਿ ਕੰਮ ਕਰ ਕੀ ਦੱਸ ਸਕਦੇ ਹੋ ਸਾਣਾ ਕਰਦੇ ਹੋ ਕੀ ਕੰਮ ਕਰਦੇ ਹੋ ਮੈਂ ਜੀ ਐਜ਼ ਅ ਕੰਪਿਊਟਰ ਟੀਚਰ ਜੌਬ ਕਰਦਾ ਜੀ ਹੂੰ ਤੇ ਕੰਪਿਊਟਰ ਟੀਚਰ ਜੌਬ ਹੁੰਦੇ ਆ ਹੋਇਆ ਜਿਵੇਂ ਮੈਂ ਤੁਹਾਨੂੰ ਕਹ ਰਿਹਾ ਕਿ ਫੀਲਡ ਮੇਰਾ ਕੰਪਿਊਟਰ ਦਾ ਹੈ ਪਰ ਕੰਪਿਊਟਰ ਦੇ ਫੀਲਡ ਦੇ ਨਾਲ ਹੁੰਦੇ ਆ ਕਿ ਮੇਰਾ ਰੁਝਾਨ ਬਣ ਕੇ ਮੈਨੂੰ ਬਹੁਤ ਚੀਜ਼ਾਂ ਆਨਲਾਈਨ ਸਿੱਖਣ ਨੂੰ ਮੈਨੂੰ ਮਿਲ ਗਈਆਂ ਤੇ ਆਨਲਾਈਨ ਸਿੱਖਣ ਦੇ ਵਿੱਚ ਮੇਰੀ ਇਹ ਗਾਰਡਨਿੰਗ ਵਾਲੇ ਪਾਸੇ ਬਹੁਤ ਜ਼ਿਆਦਾ ਮੇ ਰੁਚੀ ਵਧ ਗਈ ਕਿ ਇਸ ਚੀਜ਼ ਨੂੰ ਅਸੀਂ ਸਿੱਖੀਏ ਤੇ ਇੰਪਲੀਮੈਂਟ ਕਰਕੇ ਦੇਖੀਏ ਸਿੱਖਾਂ ਤੱਕ ਨਹੀਂ ਮੈਂ ਇੱਕ ਗੱਲ ਕੀਤੀ ਫਿਰ ਮੈਂ ਉਹਨੂੰ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਇੱਕ ਵੈਰਾਈਟੀ ਦੋ ਵੈਰਾਈਟੀ ਤੇ ਉਸ ਤੋਂ ਬਾਅਦ ਫਿਰ ਜਿਵੇਂ ਕਹਸਦੇ ਕਿ ਸਕੂਲ ਤੋਂ ਆਣ ਕੇ ਵੀ ਏਸ ਚੀਜ਼ ਵਿੱਚ ਤਾਂ ਗਰਿੰਦੀ ਹੁੰਦੀ ਹੁੰਦੀ ਸੀ ਕਿ ਅੱਜ ਆ ਚੀਜ਼ ਲਗਾਈ ਅੱਜ ਏਸੀ ਦਾ ਜਾ ਕੇ ਰਿਜ਼ਲਟ ਦੇਖਣਾ ਕੀ ਬਣਿਆ ਜਾਂ ਕਿੱਦਾਂ ਨਹੀਂ ਹੈ ਤੇ ਕਿਤੇ ਨਾ ਕਿਤੇ ਸਾਂਭ ਸੰਭਾਲ ਚ ਕਿਤੇ ਓਨਤਾਈਆਂ ਵੀ ਹੋ ਜਾਂਦੀਆਂ ਸੀ ਤਾਂ ਉਸ ਚੀਜ਼ ਵਿੱਚ ਮਨ ਚ ਦੁੱਖ ਵੀ ਜਾਂਦਾ ਸੀ ਕਿਉਂਕਿ ਸਮਾਂ ਤਾਂ ਲਿਮਟ ਵਿੰਦੀ ਦੇਣ ਦੀ ਸ਼ੁਰੂਆਤ ਕਿਸ ਤਰ੍ਹਾਂ ਕਰਦੇ ਹੋ ਦਸ਼ਕਾਂ ਜੂਲ ਸੰਦ ਕਰਦੇ ਹੋ ਕਿਸ ਤਰ੍ਹਾਂ ਦੇਣ ਦੀ ਸ਼ੁਰੂਆਤ ਹੁੰਦੀ ਹੈ ਨਾ ਸ਼ੁਰੂਆਤ ਭਾਈ ਸਾਹਿਬ ਜੀ ਇਸ ਤਿੱਕੇ ਨਾਲ ਹੁੰਦੀ ਹੈ ਕਿ ਜਿਵੇਂ ਸਵੇਰੇ ਆਈਦਾ ਹੁਣ ਜਿਵੇਂ ਇੱਕਦਮ ਮੀਂਹ ਦੇ ਦਿਨਾਂ ਦਾ ਸਫ਼ਰ ਆਪਾਂ ਲੰਘ ਕੇ ਦੇਖਿਆ ਉਹ ਚ ਪਹਿਲਾਂ ਤਾਂ ਮਨ ਚ ਇਹੀ ਹੁੰਦਾ ਸੀ ਕਿ ਰਾਤ ਅਸੀਂ ਥੱਲੇ ਸੁੱਤੇ ਹੋਏ ਆ ਪਰ ਉੱਪਰ ਜਿਹੜੀ ਬਿਜਲੀ ਗੜਕਦੀ ਪਈ ਆ ਉਹਦੇ ਨਾਲ ਧਿਆਨ ਇਹਦਾ ਰਹਿੰਦਾ ਸੀ ਕਿ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਨੂੰ ਜ਼ਰੂਰ ਕਿਤੇ ਨੁਕਸਾਨ ਪਹੁੰਚਦਾ ਹੋਵੇਗਾ ਫਿਰ ਉਹੋ ਚੀਜ਼ ਕਹਿੰਦਾ ਕਿ ਜਿੰਨੀ ਕਿ ਕੋਸ਼ਿਸ਼ ਹੋ ਸਕਦੀ ਸੀ ਜਿਵੇਂ ਇਹਨਾਂ ਨੂੰ ਪੋਲੀਥੀਨ ਸ਼ੀਟ ਦੇ ਨਾਲ ਕਵਰ ਕਰ ਲਿਆ ਜਾਂ ਹੁਣ ਇੰਨੇ ਵੱਡੇ ਡਰਮ ਜਿਹੜੇ ਮੈਂ ਤੁਸੀਂ ਲਗਾਏ ਹੋਏ ਦੇਖ ਰਹੇ ਹੋ ਇਹਨਾਂ ਨੂੰ ਮੈਂ ਪਰੇ ਤੇ ਨਹੀਂ ਕਰ ਸਕਦਾ ਸੀ ਪਰ ਫਿਰ ਇਹਨਾਂ ਨਾਲ ਧਿਆਨ ਇਸ ਤੇ ਕਿ ਰਹਿੰਦਾ ਸੀ ਕਿ ਇਹਨਾਂ ਉੱਤੇ ਕਵਰ ਕਿਵੇਂ ਥੋੜਾ ਕਰ ਦਈ ਪਰ ਫਿਰ ਕੁਦਰਤ ਦੇ ਅਗੇ ਆਪਣਾ ਕਿਵੇਂ ਜੋਰ ਵੀ ਨਹੀਂ ਚੱਲਦਾ ਫਿਰ ਨੁਕਸਾਨ ਵੀ ਸਹਿਣਾ ਪੈਂਦਾ ਕਿਸੇ ਨੂੰ ਤੇ ਮੈਨੂੰ ਇਸੋ ਵੀ ਪਰਿਵਾਰ ਦੀ ਗੱਲ ਕਰੀਏ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਆ ਪਰਿਵਾਰ ਤੋਂ ਸਹਿਯੋਗ ਤੋਂ ਬਿਨਾ ਕੰਮ ਨਹੀਂ ਹੁੰਦੇ ਪਰਿਵਾਰ ਦੀ ਕਿੰਨੀ ਸਪੋਰਟ ਆ ਮਾਤਾ ਪਿਤਾ ਕੀ ਕਰਦੇ ਨੇ ਪਰਿਵਾਰ ਚ ਕਿੰਨੇ ਮੈਂਬਰ ਨੇ ਤੁਹਾਡੇ ਪਰਿਵਾਰ ਵਿੱਚ ਇਸ ਤਰ੍ਹਾਂ ਵਾਲਾ ਕਿ ਮੇਰੇ ਵਾਈਫ ਨੇ ਬੇਟਾ ਤੇ ਵੱਡੀ ਗੱਲ ਕੀ ਮੰਮੀ ਪਾਪਾ ਜਿਹੜੇ ਨਾਲ ਨੇ ਉਹਨਾਂ ਨੇ ਏਸੀ ਚ ਪੂਰੀ ਸਪੋਰਟ ਕੀਤੀ ਕਿਉਂਕਿ ਪਹਿਲਾਂ ਜਦੋਂ ਸ਼ੁਰੂਆਤ ਕੀਤੀ ਤਾਂ ਫਿਰ ਫਾਦਰ ਨੇ ਨਾਲ ਏਸੀ ਚ ਹੱਥ ਮੜਾਉਣਾ ਸ਼ੁਰੂ ਕੀਤਾ ਕਿ ਕਿਸੇ ਵੇਲੇ ਮੇਰਾ ਸਮਾਂ ਨਹੀਂ ਲੱਗਣਾ ਤੇ ਉਹਨਾਂ ਇਹ ਸੀਜ਼ਨ ਨੂੰ ਸੰਭਾਲ ਕਰਨੀ ਤੇ ਫਿਰ ਵੱਡੀ ਗੱਲ ਇਹ ਹੈ ਕਿ ਜਦੋਂ ਅਸੀਂ ਜਿਸ ਫੀਲਡ ਦਾ ਕੰਮ ਸਾਡਾ ਨਹੀਂ ਹੈਗਾ ਪਰ ਜਦੋਂ ਅਸੀਂ ਕਰਨਾ ਸ਼ੁਰੂ ਕਰ ਦਿੰਦੇ ਆ ਤੇ ਉਹਦਾ ਰਿਜ਼ਲਟ ਸਾਨੂੰ ਮਿਲਣਾ ਸ਼ੁਰੂ ਹੋ ਜਾਂਦਾ ਫਿਰ ਉਹਦੇ ਨਾਲ ਇੱਕ ਕਹਿੰਦੇ ਕਿ ਬਹੁਤ ਗੂੜਾ ਨਾਤਾ ਜਿਹੜਾ ਤੁਹਾਡੇ ਨਾਲ ਬਣ ਜਾਂਦਾ ਤੇ ਮੇਰੇ ਫਾਦਰ ਸਾਹਿਬ ਇਹਦੇ ਲਈ ਬਹੁਤ ਜ਼ਿਆਦਾ ਆਪਣਾ ਡੈਡੀਕੇਸ਼ਨ ਦੇ ਨਾਲ ਵਰਕ ਕਰਦੇ ਨੇ ਕਿ ਕਿਹੜੀ ਚੀਜ਼ ਦੀ ਲੋੜ ਇਹਨੂੰ ਹੈਗੀ ਆ ਕਿਹੜੀ ਫਰਟੀਲਾਈਜ਼ਰ ਪਾਈਏ ਔਰ ਇਸ ਚੀਜ਼ ਨਾਲ ਡਿਸਕਸ਼ਨ ਵੀ ਹੁੰਦੀ ਆ ਕਿ ਅੱਜ ਅਸੀਂ ਕੀ ਕੀਤਾ ਕੀ ਕਰ ਚੁੱਕਾ ਹੋਇਆ ਕੀ ਤੂੰ ਕਰਨਾ ਕੀ ਮੈਂ ਕੀਤਾ ਕਿੜੀਆਂ ਹੁਣ ਮੈਂ ਅੱਗੋਂ ਕੋਈ ਬੀ ਲਿਆਂਦੇ ਨੇ ਤੂੰ ਕਿਹੜੇ ਲੈਹੀਂ ਸੋ ਉਹ ਸਾਰੀ ਚੀਜ਼ ਜਿਹੜੀ ਆ ਉਹ ਆਪਸ ਵਿੱਚ ਸਲਾਹ مشورہ ਹੋ ਕੇ ਫਿਰ ਵੱਡੀ ਗੱਲ ਕਿ ਜਦੋਂ ਅਸੀਂ ਬੈਠੇ ਹੁੰਨੇ ਆ ਪਰਿਵਾਰ ਦੇ ਵਿੱਚ ਤਾਂ ਕਈ ਵਾਰੀ ਗਾਰਡਨਿੰਗ ਦੀਆਂ ਵੀਡੀਓ ਹੀ ਚੱਲਦੀਆਂ ਨੇ ਕਿ ਉਹ ਦੇਖੋ ਉਹਨਾਂ ਨੇ ਆ ਕੇ ਤਾਂ ਕਨਸੈਪਟ ਕਿੰਨਾ ਵਧੀਆ ਸੋ ਸ਼ੇਅਰ ਵੀ ਉਹ ਚੀਜ਼ਾਂ ਹੀ ਹੁੰਦੀਆਂ ਮੋਬਾਈਲ ਦੇ ਉੱਤੇ ਤੇ ਮੈਨੂੰ ਇਸੋ ਅਸੀਂ ਦੇਖਿਆ ਤੁਹਾਡਾ ਛੋਟਾ ਜਿਹਾ ਬੇਟਾ ਜਿਹੜਾ ਉਹ ਵੀ ਤੁਹਾਡੇ ਹੈਲਪ ਕਰਾ ਰਿਹਾ ਸੀ ਦੇਖਿਆ ਜੇਕਰ ਤੁਸੀਂ ਪੌਦੇ ਦੇਖ ਰਹੇ ਸੀ ਪੌਦੇ ਦੇਖਭਾਲ ਕੀਤੀ ਜਾ ਰਹੀ ਸੀ ਉਹ ਜਿਹੜਾ ਛੋਟਾ ਜ ਪਾ ਰਹੇ ਸੀ ਬੱਚਿਆਂ ਨੂੰ ਬੱਚਿਆਂ ਵੱਲੋਂ ਕਿੰਨਾ ਕਿਸ ਚੀਜ਼ ਨੂੰ ਤਿਆਰ ਹੁੰਦਾ ਵੀ ਰੋਜ਼ ਲੈ ਕੇ ਪਾਪਾ ਜੀ ਇਸ ਮੈਂ ਇਹਨਾਂ ਦੀ ਸੇਵਾ ਕਰਨੀ ਜਾਂ ਮੈਂ ਦੇਖਭਾਲ ਕਰਨੀ ਆ ਤੁਸੀਂ ਡਿਊਟੀ ਜਾਂਦੇ ਹੋ ਸਕੂਲ ਆਉਣ ਤੋਂ ਬਾਅਦ ਬੱਚਾ ਕਿਸ ਤਰ੍ਹਾਂ ਧਿਆਨ ਰੱਖਦੇ ਨੇ ਵੀ ਕਿਉਂਕਿ ਜਦੋਂ ਸਵੇਰ ਦੀ ਤੁਸੀਂ ਦੱਸਿਆ ਸੀ ਕਿ ਜਿਵੇਂ ਸ਼ੁਰੂਆਤ ਕਰੀ ਦੀ ਸਵੇਰੇ ਤਾਂ ਜਦੋਂ ਉੱਪਰ ਆਈਦਾ ਤਾਂ ਕਿਤੇ ਨਾ ਕਿਤੇ ਕੋਈ ਪਾਣੀ ਦੀ ਲੋੜ ਹੈ ਜਾਂ ਕਿਤੇ ਕੋਈ ਬੂਟੇ ਦੀ ਹੂ ਕਿਉਂਕਿ ਪੰਛੀ ਜਾਂ ਕੋਈ ਹੋਰ ਜਾਨਵਰ ਵੀ ਕਿਸੇ ਵੇਲੇ ਵਿੱਚ ਆਉਂਦੇ ਨੇ ਤਾਂ ਉਸ ਸਮੇਂ ਉਸ ਸੀਜ਼ ਨੂੰ ਪ੍ਰੋਪਰ ਤਰੀਕੇ ਨਾਲ ਸਾਹਮਣੇ ਲੈ ਕੇ ਆਉਂਦਾ ਕਿ ਪਾਪਾ ਉੱਥੇ ਉਹ ਬਿੱਲੀਆਂ ਨੇ ਜਾਂ ਕੋਈ ਗਮਲਾ ਸੁੱਟਦਾ ਜਾਂ ਉਹਨੂੰ ਮੈਂ ਸਹੀ ਕਰਦਾ ਜਾਂ ਇਹ ਤੁਸੀਂ ਮੈਨੂੰ ਦੱਸੋ ਕਿ ਮੈਂ ਸਪਰੇਅ ਕਿਵੇਂ ਕਰਨੀ ਆ ਤਾਂ ਉਹ ਸਾਰਾ ਕੁਝ ਜਿਹੜਾ ਆ ਉਹ ਇਹਦੇ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾਂਦਾ ਮੈਨੂੰ ਹਾਂਜੀ ਤੇ ਮੈਨੂੰ ਇਹ ਦੱਸੋ ਵੀ ਅਸੀਂ ਦੇਖਿਆ ਵੀ ਤੁਸੀਂ ਵੇਸਟਿੰਗ ਜਿਹੜਾ ਘਰ ਦਾ ਕੂੜਾ ਕਰਕਟ ਹੁੰਦਾ ਵਾ ਜਾਂ ਸਬਜ਼ੀਆਂ ਜਿਹੜੀਆਂ ਹਸ਼ਲੇ ਵਾਲੀਆਂ ਹੁੰਦੀਆਂ ਨੇ ਉਸ ਨੂੰ ਤਿਆਰ ਕਰਕੇ ਵੀ ਜਿਹੜਾ ਤੁਸੀਂ ਖਾ-ਤਿਆ ਕਰਦੇ ਹੋ ਇੱਕ ਸਪੈਸ਼ਲ ਤਰ੍ਹਾਂ ਦੀ ਉਹ ਕਿਸ ਤਰ੍ਹਾਂ ਤਿਆਰ ਕਰਦੇ ਹੋ ਤੁਸੀਂ ਦਸ਼ਕਾ ਇਸ ਤੀ ਕੁੜਾ ਹੁੰਦਾ ਜਾਂ ਘਰ ਦਾ ਜਿਹੜਾ ਸਬਜ਼ੀਆਂ ਛਿਲਕੇ ਨੇ ਉਹ ਬਾਹਰ ਛੱਡ ਦਿੰਦੇ ਨੇ ਕਿ ਲੱਗਦਾ ਇਹ ਚੀਜ਼ਾਂ ਜਿਹੜੀਆਂ ਕੰਮ ਆ ਸਕਦੀਆਂ ਨੇ ਕਦੇ ਬਿਲਕੁਲ ਸਹੀ ਕਿਹਾ ਤੁਸੀਂ ਭਾਈ ਸਾਹਿਬ ਜੀ ਦੇਖੋ ਅਸੀਂ ਜਿਹੜੀ ਚੀਜ਼ਾਂ ਨੂੰ ਖਾ ਰਹੇ ਹਾਂ ਅਸੀਂ ਖਾਏ ਸਕੇ ਰਹੇ ਕਿਉਂਕਿ ਸਾਡੀ ਸਿਹਤ ਲਈ ਫਾਇਦੇਮੰਦ ਨਹੀਂ ਹਨਾ ਜੀ ਤੇ ਜਿਹੜੀਆਂ ਚੀਜ਼ਾਂ ਅਸੀਂ ਉਹਦੇ ਤੋਂ ਲਾ ਕੇ ਅਸੀਂ ਸੁੱਟਦੇ ਪਏ ਹਾਂ ਉਹ ਵੀ ਕਿਤੇ ਨਾ ਕਿਤੇ ਚਾਹੇ ਸਾਡੇ ਖਾਣਯੋਗ ਨਹੀਂ ਹੈਗੇ ਪਰ ਇਹਨਾਂ ਦੇ ਖਾਣਯੋਗ ਜ਼ਰੂਰ ਹੈਗੀਆਂ ਜਿਵੇਂ ਕਿ ਅਸੀਂ ਅਗਰ ਗੱਲ ਕਰ ਲਈਏ ਕਿ ਸਾਡੇ ਕੋਲ ਕੇਲੇ ਦੇ ਛਿਲਕੇ ਹੀ ਨਹੀਂ ਹੈ ਹਨਾ ਕਿ ਫਿਰ ਜੇਕਰ ਜਿਹੜੇ ਪਰਿਵਾਰ ਜਿਹੜੇ ਕਹਾਂਗੇ ਕਿ ਨਾਨ-ਵੈਜ ਖਾਂਦੇ ਨੇ ਜਾਂ ਯੂਜ਼ ਕਰਦੇ ਨੇ ਉਹਨਾਂ ਲਈ ਆਂਡਿਆਂ ਦੇ ਛਿਲਕਿਆਂ ਦੀ ਗੱਲ ਕਰ ਲਈਏ ਤੇ ਉਹ ਉਹ ਇੱਕ ਕੈਲਸ਼ੀਅਮ ਦਾ ਸੋਰਸ ਹੈ ਇਹਨਾਂ ਵਾਸਤੇ ਪਰ ਅਸੀਂ ਉਹਨਾਂ ਨੂੰ ਸੁੱਟ ਰਹੇ ਹਾਂ ਤੇ ਜੇਕਰ ਅਸੀਂ ਕੇਲਿਆਂ ਦੀ ਛਿਲਕਿਆਂ ਦੀ ਗੱਲ ਕਰ ਲਈਏ ਉਹਨੂੰ ਅਸੀਂ ਪਾਣੀ 'ਚ ਡਬੋ ਕੇ ਅਸੀਂ ਜਿਹੜਾ ਆ ਉਹ ਫਾਸਫੋਰਸ ਦਾ ਜਿਹੜਾ ਆ ਉਹ ਇਹਨਾਂ ਵਾਸਤੇ ਬੜਾ ਵਧੀਆ ਇੱਕ ਸਰੋਤ ਹੈ ਇੱਕ ਸੋਰਸ ਹੈ ਉਹਨੂੰ ਅਸੀਂ ਇਹਨ ਪੀਣਾ ਤੇ ਜਾਂ ਖਾਲੀ ਪਾਣੀ ਵਿੱਚ ਅਸੀਂ ਗਰਮੀਆਂ ਜਿਹਨੇ ਗਲੂਕੋਜ਼ ਪਾ ਕੇ ਪੀ ਲਈਏ ਸਾਨੂੰ ਲੱਗਦਾ ਕਿ ਅਸੀਂ ਕੁਝ ਐਡੀਸ਼ਨਲ ਚੀਜ਼ ਪੀ ਰਹੇ ਹਾਂ ਉਸੇ ਦੇ ਨਾਲ ਇਹਨਾਂ ਨੂੰ ਵੀ ਅਸੀਂ ਉਹ ਐਡੀਸ਼ਨਲ ਚੀਜ਼ ਨਾਲ ਨਾਲ ਦਿੰਦੇ ਨੇ ਕਿ ਜਿਹਦੇ ਨਾਲ ਬਹੁਤੀ ਤੇਜ਼ ਚੀਜ਼ ਨਾ ਇਹਨਾਂ ਨੂੰ ਜਾਵੇ ਕਿਉਂਕਿ ਅਸੀਂ ਕਹਿੰਦੇ ਹਾਂ ਕਿ ਅੱਜ ਸਾਡਾ ਮਨ ਇਹਨਾਂ ਉਤਾਵਲਾ ਹੋ ਚੁੱਕਾ ਅਸੀਂ ਕਹਿੰਦੇ ਕਿ ਬਾਜ਼ਾਰੋਂ ਲਿਆਂਦਾ ਆ ਬੂਟਾ ਅੱਜ ਅਸੀਂ ਲਾਇਆ ਤੇ ਦੋ ਦਿਨ ਚੋਂ ਉਹਦਾ ਫੁੱਲ ਵੀ ਮਿਲ ਜਾਏ ਪਰ ਉਹ ਸਾਇੰਸ ਨੇ ਕਰਕੇ ਵਿਖਾਇਆ ਹੋਇਆ ਪੂਰੀ ਹਾਈਬ੍ਰਿਡ ਚੀਜ਼ ਆ ਰਹੀ ਹੈ ਪਰ ਜਿੱਥੇ ਅਸੀਂ ਮਾਫ ਕਰਨਾ ਕਿ ਜਿੱਥੇ ਅਸੀਂ ਸਲੋ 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 ਪ੍ਰੋਸੈਸ ਵੱਲ ਜਾ ਰਹੇ ਹ ਤਬ ਵੀ ਜਦੋਂ ਗਗਨ ਜੀ ਜਦੋਂ ਕਿ ਰਿਸ਼ਤੇਦਾਰ ਭੈਣ ਭਰਾ ਆਉਂਦਾ ਵਾ ਉਦੋਂ ਫਿਰ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਤੁਹਾਡੀ ਛਾਤੇ ਆ ਕੇ ਤਰੀਫ ਕਰਦਾ ਜਾਂ ਛਾਤੇ ਬੈਠਣ ਦੀ ਤਰੀਫ ਕਰਦਾ ਕਿ ਯਾਰ ਤੁਸੀਂ ਤੇ ਘਰ 'ਚ ਗਾਰਡਨ ਬਣਾਇਆ ਵਾ ਉਦੋਂ ਫਿਰ ਕਿੰਨਾ ਕੇ ਮਾਨੂੰ ਚੰਗਾ ਲੱਗਦਾ ਹੈ ਚੀਜ਼ ਮਿਲਦਾ ਸਰ ਤੁਸੀਂ ਵੱਡੀ ਗੱਲ ਕਿ ਪਹਿਲਾਂ ਤਾਂ ਮੈਂ ਤੁਹਾਨੂੰ ਹੀ ਕਵਾਂਗਾ ਜਿਵੇਂ ਤੁਸੀਂ ਮੇਰੇ ਤੱਕ ਇੱਕ ਪਹੁੰਚ ਕੀਤੀ ਹੈ ਕਿ ਤੁਸੀਂ ਵੀ ਉਸੇ ਕੇ ਨਾਲ ਦੇਖਿਆ ਕਿ ਇੱਕ ਚਲੋ ਮੇਰੇ ਲਈ ਇੱਕ ਸ਼ਲਾਗਾ ਜੋਗੀ ਹੈ ਕਿ ਤੁਸੀਂ ਉਦੋਂ ਤੁਸੀਂ ਮੇਰੇ ਤੱਕ ਕੀਤਾ ਵੱਡੀ ਗੱਲ ਇਹ ਦੱਸਣਾ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਸਕੂਲ ਤੋਂ ਆਇਆ ਮੇਰੇ ਨਾਲ ਬੱਚੇ ਬਹੁਤ ਸਾਰੇ ਜੁੜੇ ਹੋਏ ਨੇ ਤੇ ਉਹ ਸਟੂਡੈਂ ਸਾਨੂੰ ਲਿਆ ਦਿਓ ਅਸੀਂ ਮਿਲਾਂ ਦੀ ਕੋਸ਼ਿਸ਼ ਕਰੀਏ ਜਾਂ ਅਸੀਂ ਵੀ ਲਗਾਵਾਂਗੇ ਤਾਂ ਉਹ ਕਹਿ ਸਕਦੇ ਕਿ ਉਹ ਸਾਰੀ ਚੀਜ਼ ਦੇ ਨਾਲ ਫਿਰ ਇੱਕ ਮੇਲ ਮਲਾਪ ਇੰਨਾ ਕੁ ਹੋ ਜਾਂਦਾ ਔਰ ਜਦੋਂ ਰਿਸ਼ਤਿਆਂ ਦੀ ਗੱਲ ਆਉਂਦੀ ਹੈ ਫਿਰ ਇਹ ਵੀ ਗੱਲ ਆਉਂਦੀ ਕਿ ਵਿੱਚੋਂ ਹਜ਼ਾਰਾਂ ਫੁੱਲ ਹੀ ਦੇ ਦੇ ਬੜੇ ਵਧੀਆ ਲੱਗਦੇ ਆ ਕਿਉਂਕਿ ਬਾਜ਼ਾਰੋਂ ਲਿਆਉਂਦੇ ਆ ਤੇ ਸਰ ਤੁਸੀਂ ਵੀ ਦੇਖਣਾ ਕਿ ਇੱਕ ਪੈਕੇਟ ਵਿੱਚ ਤਿੰਨ ਫੁੱਲ ਆਏ ਹੁੰਦੇ ਲਗਭਗ 60 ਤੋਂ 80 ਰੁਪਏ ਦਾ ਬੂਟਾ ਮਿਲਦਾ ਤੇ ਜਦੋਂ ਇੱਥੇ ਇੰਨੀ ਤعداد ਵਿੱਚ ਲਗਾਏ ਹੁੰਦੇ ਨੇ ਪਰ ਇਹ ਲਗਾਏ ਵੀ ਸੋਹਣੇ ਲੱਗਦੇ ਨੇ ਛਲਾਗਾ ਜੋਕ ਮੈਨੂੰ ਕਮੈਂਟਸ ਮਿਲਦੇ ਨੇ ਪਰ ਵੱਡੀ ਗੱਲ ਹੁੰਦੀ ਉਹਦੇ ਪਿੱਛੇ ਮਿਹਨਤ ਬਹੁਤ ਕੋਈ ਗਿਫਟ ਦੇਣਾ ਹੋਵੇ ਤਾਂ ਇਹਨਾਂ ਨਾਲੋਂ ਵਧੀਆ ਚੀਜ਼ ਕੀ ਹੋ ਸਕਦੀ ਹੈ ਜੀ ਬਿਲਕੁਲ ਜੀ ਤੇ ਜਾਂਦੇ ਜਾਂਦੇ ਗਗਨ ਜੀ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਲੋਕ ਤੁਹਾਡੇ ਕੋਲ ਇਸ ਤਰ੍ਹਾਂ ਸ਼ਾਹਤ ਉੱਤੇ ਗਾਰਡਨ ਤਿਆਰ ਕਰਨਾ ਚਾਹੁੰਦੇ ਨੇ ਪਰ ਕਈ ਲੋਕ ਕਹਿੰਦੇ ਨੇ ਸਾਡੇ ਕੋਲ ਜਗ੍ਹਾ ਹੈ ਨਹੀਂ ਆ ਸ਼ਹਿਰ ਵਿੱਚ ਰਿਨੇ ਆ ਸ਼ਤਾ ਉੱਨੀ ਕੀ ਘਰ ਉਹਨਾਂ ਕਿਹਾ ਥਾਂ ਬਹੁਤ ਘੱਟ ਹੈ ਕਈ ਲੋਕ ਬਹਾਨੇ ਵੀ ਬੜੇ ਇਸ ਤਰ੍ਹਾਂ ਦੇ ਦਿੰਦੇ ਨੇ ਪਰ ਕਈ ਲੋਕ ਕਹਿੰਦੇ ਵੀ ਅਸੀਂ ਕਰਨਾ ਚਾਹੁੰਦੇ ਹਾਂ ਸਾਡੂੰ ਸਮਝ ਨਹੀਂ ਆਉਂਦੀ ਕਿਸ ਤਰ੍ਹਾਂ ਲਾਈਏ ਕਿਸ ਤਰ੍ਹਾਂ ਮੁੱਢੇ ਤਿਆਰ ਕਰੀਏ ਕਿਸ ਤਰ੍ਹਾਂ ਪਨੀਰ ਤਿਆਰ ਕਰੀਏ ਤੇ ਕਿਸ ਤਰ੍ਹਾਂ ਉਹਨਾਂ ਨੂੰ ਸੁਨੇਹਾ ਕੀ ਦੇਣਾ ਚਾਹੋਗੇ ਆਪਣੇ ਲੋਕ ਕਿਸ ਬਣਾ ਕਰਨਾ ਹੋਵੇ ਤਾਂ ਹਜ਼ਾਰ ਬਾਨੇ ਆ ਤੇ ਜੇਕਰ ਆਪਾਂ ਕੰਮ ਕਰਨਾ ਹੋਵੇ ਨਾ ਤੇ ਲੱਖ ਸੋਰਸ ਲੱਭ ਜਾਂਦੇ ਉਹਨਾਂ ਨਾਲ ਅਸੀਂ ਏਸੀ ਚੀਜ਼ ਨੂੰ ਆਪਣਾ ਤਿਆਰ ਕਰ ਸਕਦੇ ਹਾਂ ਸੋ ਗੱਲ ਇਹ ਆ ਕਿ ਜਿਵੇਂ ਤੁਸੀਂ ਇੱਥੇ ਦੇਖ ਪਾ ਰਹੇ ਹੋ ਮੈਂ ਇੱਕ ਸਾਰਾ ਜਿਹੜਾ ਇੱਥੇ ਕੰਮ ਕੀਤਾ ਹੋਇਆ ਗਰੋ ਬੈਗਸ ਵਿੱਚ ਕੀਤਾ ਹੋਇਆ ਕਿ ਛੱਤ ਤੇ ਭਾਰ ਵੀ ਘੱਟ ਤੋਂ ਘੱਟ ਜਾਏ ਵੱਡੀ ਗੱਲ ਇਹ ਆ ਕਿ ਜੇਕਰ ਅਸੀਂ ਇਹਨਾਂ ਪੈਕਟਾਂ ਦੀ ਜਗ੍ਹਾ ਤੇ ਤੁਸੀਂ ਦੇਖੋ ਮੈਂ ਇੱਕ ਗਮਲਾ ਰੱਖਿਆ ਹੋਇਆ ਤੇ ਮੇਰੇ ਉਹਦਾ ਭਾਰ ਆ ਅੱਠ ਪੈਕੇਟ ਵਾਲੇ ਉਹਦੇ ਨਾਲ ਮੇਰੀ ਇੱਕ ਵੈਰਾਈਟੀ ਵੀ ਬਣ ਗਈ ਤੇ ਮੇਰੇ ਮਨ ਦਾ ਸ਼ੌਂਕ ਵੀ ਪੂਰਾ ਹੋ ਗਿਆ ਹੈ ਨਾ ਤਾਂ ਇਹ ਜ਼ਰੂਰ ਕਹਿਣਾ ਚਾਹਾਂ ਕਿ ਚਾਹੇ ਛੋ ਇੱਕ ਜਦੋਂ ਤੁਸੀਂ ਇਹਨੂੰ ਆਪ ਲਗਾਓਗੇ ਆਪ ਹੱਥੀ ਪਾਲੋਗੇ ਤਾਂ ਤੁਹਾਡੇ ਲਈ ਇੱਕ ਇੱਕ ਮੋਟੀਵੇਸ਼ਨ ਵੀ ਬਣੇਗੀ ਤੁਹਾਡੇ ਵਾਸਤੇ ਇੱਕ ਚੀਜ਼ ਦਾ ਇੱਕ ਹੈਪੀਨੈਸ ਵੀ ਹੋਏਗੀ ਖੁਸ਼ਹਾਲੀ ਵੀ ਤੁਹਾਡੇ ਲਈ ਆਏਗੀ ਔਰ ਨਾਲ ਦੇ ਨਾਲ ਇੱਕ ਪੋਜ਼ਿਟਿਵ ਵਾਈਬਸ ਬਹੁਤ ਦਿੰਦੇ ਨੇ ਜਦੋਂ ਇਹਨਾਂ ਨੂੰ ਗਰੋ ਹੁੰਦਿਆਂ ਦੇਖਦੇ ਆਂ ਔਰ ਆਪ ਵੱਡੀ ਗੱਲ ਆਪ ਹੱਥੀ ਤਿਆਰ ਕੀਤੇ ਹੋਏ ਦੇਖਦੇ ਆਂ ਤਾਂ ਜੋ ਤੁਹਾਡੀ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਨਾ ਉਹਦੇ ਵਰਗੀ ਇੱਕ ਚੀਜ਼ ਅੱਜ ਕਿਤੇ ਨਹੀਂ ਕਿਉਂਕਿ ਉਤਾਵਲਾ ਪੰਜ ਸਾਈਡ ਚ ਇੰਨਾ ਆ ਚੁੱਕਾ ਸਾਡੇ ਮੋਬਾਈਲ ਦਾ ਜਿਵੇਂ ਇੰਨਾ ਕ ਵੱਧ ਚੁੱਕਾ ਕਿ ਅਸੀਂ ਇਸ ਕੁਦਰਤ ਤੋਂ ਦੂਰ ਭੱਜਦੇ ਜਾ ਰਹੇ ਆਂ ਅਸੀਂ ਦੂਸਰਿਆਂ ਦੇ ਨਾਲ ਲੱਗ ਕੇ ਬਹੁਤ ਵਧੀਆ ਕੰਮ ਕਰਨ ਦੀ ਕੋਸ਼ਿਸ਼ ਕਰਨਾ ਕਿ ਫਲਾਣਾ ਬੰਦੀ ਫਲਾਣਾ ਇਹ ਕੰਮ ਕਰ ਰਹੇ ਨੇ ਜਾਂ ਇਹ ਕਮ ਆਪਣੇ ਪਰਿਵਾਰਕ ਮੈਂਬਰਾਂ ਨਾਲ ਲੱਗੇ ਚੱਲੋ ਇੱਕ ਵੱਡੀ ਗੱਲ ਕਿ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਹੜਾ ਜੋ ਸਿਹਤ ਨੂੰ ਜੋ ਫਾਇਦਾ ਇਸ ਬਾਗਬਾਨੀ ਦਾ ਉਹ ਕਿਸੇ ਹੋਰ ਜਗ੍ਹਾ ਤੇ ਨਹੀਂ ਹੈਗਾ ਕੋਈ ਜਿਮ ਜਾਣ ਦੀ ਲੋੜ ਨਹੀਂ ਇਹਨਾਂ ਨਾਲ ਬਹਿ ਕੇ ਤੁਸੀਂ ਆਪਣਾ ਰابطਾ ਕਾਇਮ ਕਰੋ ਇਹਨਾਂ ਨਾਲ ਬਹਿ ਕੇ ਤੁਸੀਂ ਆਪਣਾ ਕਨੈਕਸ਼ਨ ਬਿਲਡ ਕਰੋ ਉਹਦੇ ਵਰਗੀ ਕੋਈ ਚੀਜ਼ ਨਹੀਂ ਹੈਗੀ ਜੀ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਦੇਖਿਆ ਵੀ ਕਿਤੇ ਤੋਂ ਕੰਪਿਊਟਰ ਮਾਸਟਰ ਨੇ ਸਰਦਾਰ ਜੀ ਪਰ ਵੱਖਰੀ ਤਰ੍ਹਾਂ ਦਾ ਸ਼ੌਂਕ ਰੱਖਿਆ ਆ ਅਤੇ ਸ਼ੌਂਕ ਦੇ ਨਾਲ-ਨਾਲ ਅੱਜ ਬਹੁਤ ਮਸ਼ਹੂਰ ਹੋ ਗਏ ਨੇ ਲੋਕ ਪਿਆਰ ਵੀ ਕਰਦੇ ਨੇ ਤੇ ਇੱਥੇ ਲੋਕ ਇਹਨਾਂ ਨੂੰ ਮਾਸਟਰ ਜੀ ਵੀ ਕਹਿੰਦੇ ਨੇ ਉੱਥੇ ਇਹਨਾਂ ਨੂੰ ਮਾਸਟਰ ਜੀ ਕਹਿੰਦੇ ਨੇ ਜੀ ਗਾਰਡਨ ਵਾਲੇ ਜਿਹੜੇ ਕਿ ਫੁੱਲਾਂ ਵਾਲੀ ਜਿਹੜੇ ਸਜਾਵਟ ਕਰਦੇ ਨੇ ਤੁਸੀਂ ਦੇਖਿਆ ਕਿਨੇ ਤਰ੍ਹਾਂ ਦੇ ਨੇ 10 ਤੋਂ 12 ਤਰ੍ਹਾਂ ਦੇ ਫੁੱਲ ਜਿਹੜੇ ਰੱਖੇ ਨੇ ਅਤੇ ਬੜਾ ਵਧੀਆ ਵਧੀਆ ਵਾਤਾਵਰਣ ਜਿਹੜਾ ਇਹਨਾਂ ਨੇ ਰੱਖਿਆ ਕਰਦਾ ਅਤੇ ਲੋਕਾਂ ਵੱਲੋਂ ਬੜੀ ਚਲਾਕ ਜੋ ਕਦਮ ਡਿਲਾਇਆ ਨਾ ਚੁੱਕਿਆ ਜਾਂਦਾ ਲੋਕਾਂ ਵੱਲੋਂ ਬੜੀ ਸਿਫਤ ਕੀਤੀ ਜਾਂਦੀ ਹੈ ਚੀਜ਼ ਲੈ ਕੇ ਵੀ ਬਹੁਤ ਸੋਹਣਾ ਜਿਹੜਾ ਕੋਸ਼ਤ ਉਤੇ ਗਾਰਡਨ ਤਿਆ ਕੀਤਾ ਜਾਂਦਾ ਹੈ ਹੁਣ ਜੇਕਰ ਤੁਹਾਡੇ ਵੱਲੋਂ ਇਸ ਤਰ੍ਹਾਂ ਦੀ ਕੋਈ ਪਹਿਲ ਕਦਮੀ ਕਰਨੀ ਚਾਹੁੰਦੇ ਹੋ ਤੁਸੀਂ ਕਮੈਂਟ ਵਿੱਚ ਆਪਣਾ ਨਾਮ ਜਾਂ ਨੰਬਰ ਐਡਰੈਸ ਸੇਵ ਅਤੇ ਮਾਸਟਰ ਜੀ ਨਾਲ ਗੱਲ ਵੀ ਕਰ ਸਕਦੇ ਹੋ ਜੇਕਰ ਕਿਸੇ ਸੰਸ